ਸਾਹਿਬ ਜੀ ਸਤਿਗੁਰਾਂ ਦੇ ਪਿਆਰੇ ਅਨੰਨ ਸੇਵਕ, ਜਿਨ੍ਹਾਂ ਦਾ ਜਨਮ ਕੱਥੂ ਨੰਗਲ ਪਿੰਡ ਵਿਖੇ ਭਾਈ ਸੁੱਘਾ ਰੰਧਾਵਾ, ਇਹਨਾਂ ਦੇ ਗ੍ਰਹਿ ਵਿਖੇ ਮਾਤਾ ਗੌਰਾਂ ਜੀ ਦੀ ਕੁੱਖ ਤੋਂ 1506 ਈਸਵੀ ਨੂੰ ਹੋਇਆ। ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਭਾਈ ਬਾਲਾ ਜੀ ਦੇ ਨਾਲ ਮਹਾਰਾਜ ਜੀ ਵਿਚਰਦਿਆਂ ਹੋਇਆਂ ਇਸ ਨਗਰ ਦੇ ਨੇੜੇ ਜੰਗਲ ਦੇ ਵਿੱਚ ਮਹਾਰਾਜ ਜੀ ਰੋਹੀ ਹੈ, ਰਮਣੀਕ ਥਾਂ ਹੈ, ਦਰਖਤ ਦੀ ਛਾਂ ਹੇਠਾਂ ਸਤਿਗੁਰੂ ਜੀ ਬੈਠੇ। ਇੱਕ ਬਾਲਕ ਮੱਝਾਂ ਚਾਰ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਕਿਹਾ, ਭਾਈ ਬਾਲਾ ਜੀ, ਇਸ ਬਾਲਕ ਨੂੰ ਸਾਡੇ ਪਾਸ ਸੱਦ ਕੇ ਲੈ ਕੇ ਆਓ। ਭਾਈ ਬਾਲਾ ਜੀ ਬੁਲਾ ਕੇ ਲੈ ਕੇ ਆਏ। ਮਹਾਰਾਜ ਜੀਆਂ ਨੇ ਪੁੱਛਿਆ, ਭਾਈ ਤੇਰਾ ਕੀ ਨਾਮ ਹੈ? ਕਹਿਣ ਲੱਗਿਆ, ਜੀ ਨਾਮ ਮੇਰਾ ਬੂੜਾ ਹੈ, ਨੇੜੇ ਹੀ ਮੇਰਾ ਨਗਰ ਹੈ, ਰੰਧਾਵੇ ਜੱਟ ਸਿੱਖ ਨਾਲ ਮੈਂ ਸੰਬੰਧ ਰੱਖਦਾ ਹਾਂ, ਆਹ ਮੇਰੇ ਪਿਤਾ ਦਾ ਨਾਮ ਹੈ। ਮਹਾਰਾਜ ਜੀਆਂ ਨੇ ਪੁੱਛਿਆ ਵੀ ਮੱਝਾਂ ਤੁਹਾਡੀਆਂ ਨੇ ਕਿ ਗੁਆਂਢੀਆਂ ਨੇ, ਕਿਸੇ ਦੀਆਂ ਚਾਰਦਾ? ਕਹਿਣ ਲੱਗਿਆ, ਨਹੀਂ ਮਹਾਰਾਜ, ਕੁਝ ਸਾਡੀਆਂ ਆਪਣੀਆਂ ਹਨ, ਕੁਝ ਗੁਆਂਢੀਆਂ ਦੀਆਂ ਹਨ। ਸਤਿਗੁਰੂ ਜੀ ਕਹਿੰਦੇ, ਜਾਓ ਭਾਈ। ਭਾਈ ਬੂੜਾ ਜੀ ਬੜੇ ਹੈਰਾਨ ਹੋਏ ਵੀ ਜੇ ਕੋਈ ਕੰਮ ਹੀ ਨਹੀਂ ਸੀ ਫਿਰ ਮੈਨੂੰ ਬੁਲਾਇਆ ਕਿਉਂ? ਮਹਾਰਾਜ ਜੀਆਂ ਨੂੰ ਪੁੱਛਣ ਲੱਗੇ ਵੀ ਬਾਬਾ ਜੀ, ਜੇ ਮੇਰੇ ਤਾਈਂ ਕੋਈ ਕੰਮ ਹੀ ਨਹੀਂ ਸੀ ਫਿਰ ਤੁਸੀਂ ਮੈਨੂੰ ਬੁਲਾਇਆ ਕਿਉਂ? ਮਹਾਰਾਜ ਜੀ ਕਹਿੰਦੇ, ਭਾਈ ਜੇ ਬੁਲਾ ਲਿਆ ਫਿਰ ਕੀ ਹੋ ਗਿਆ, ਬਸ ਤੇਰੇ ਬਾਰੇ ਅਸੀਂ ਜਾਣਨਾ ਹੀ ਸੀ। ਇਉਂ ਕਹਿ ਕੇ ਭਾਈ ਬੂੜਾ ਜੀ ਵਾਪਸ ਆ ਗਏ। ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ ਇਸ ਬਾਲਕ ਨੂੰ ਆਪ ਜੀ ਨੇ ਕਿਉਂ ਬੁਲਾਇਆ? ਮਹਾਰਾਜ ਜੀ ਕਹਿੰਦੇ, ਭਾਈ ਬਾਲਾ ਜੀ, ਦੀਵਾ ਬਣਿਆ ਹੋਇਆ ਹੈ, ਤੇਲ ਪਿਆ ਹੋਇਆ ਹੈ, ਬੱਤੀ ਵੀ ਵਿੱਚ ਹੈ, ਬਸ ਇੱਕ ਚਿੰਗਾੜੀ ਲਾਉਣ ਦੀ ਦੇਰ ਹੈ। ਆਉਣ ਵਾਲੇ ਸਮੇਂ ਅੰਦਰ ਇਹ ਪੂਰਨ ਬ੍ਰਹਮ ਗਿਆਨੀ ਤੱਤ ਬੇਤਾ ਗਿਆਨ ਦੇ ਸਮੁੰਦਰ ਹੋਣਗੇ, ਬ੍ਰਹਮ ਗਿਆਨੀ ਹੋਣਗੇ। ਕੱਲ੍ਹ ਨੂੰ ਜਦੋਂ ਸਾਡੇ ਪਾਸ ਆਏਗਾ, ਇਹਦੇ ਭਰਮ ਦੇ ਕਪਾਟ ਜਿਹੜੇ ਹਨ ਉਹ ਖੁੱਲ੍ਹ ਜਾਣੇ ਹਨ। ਭਾਈ ਬੂੜਾ ਜੀ ਘਰੇ ਗਏ, ਸ਼ਾਮਾਂ ਪੈ ਗਈਆਂ, ਰਾਤ ਬਤੀਤ ਕੀਤੀ। ਇੱਕ ਹਿਰਦੇ ਅੰਦਰ ਦਰਸ਼ਨਾਂ ਦੀ ਤਾਂਘ ਸੀ ਵੀ ਕੱਲ੍ਹ ਨੂੰ ਫੇਰ ਜਾ ਕੇ ਮੈਂ ਗੁਰੂ ਬਾਬਾ ਜੀ ਦੇ ਦੀਦਾਰ ਕਰਾਂ। ਸਵੇਰੇ ਉੱਠੇ ਨੇ, ਮੱਖਣ ਦਾ ਕਟੋਰਾ ਭਰਿਆ, ਮਾਤਾ ਪਿਤਾ ਨੂੰ ਨਹੀਂ ਦੱਸਿਆ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੀ ਸ਼ਰਨ ਵਿੱਚ ਆਇਆ, ਮੱਥਾ ਟੇਕਿਆ, ਮੱਖਣ ਦਾ ਕਟੋਰਾ ਮਹਾਰਾਜ ਜੀਆਂ ਦੇ ਮੂਹਰੇ ਰੱਖਿਆ। ਸਤਿਗੁਰੂ ਜੀ ਕਹਿੰਦੇ, ਭਾਈ ਮਾਤਾ ਪਿਤਾ ਦੀ ਆਗਿਆ ਨਾਲ ਲੈ ਕੇ ਆਇਆ ਕਿ ਚੋਰੀ ਲੈ ਕੇ ਆਇਆ? ਭਾਈ ਬੂੜਾ ਜੀ ਕਹਿੰਦੇ, ਮਹਾਰਾਜ ਮਾਤਾ ਪਿਤਾ ਨੂੰ ਨਹੀਂ ਦੱਸ ਕੇ ਆਇਆ ਮੈਂ, ਮੈਂ ਆਪਣੀ ਮਰਜ਼ੀ ਨਾਲ ਹੀ ਲੈ ਕੇ ਆਇਆ। ਮਹਾਰਾਜ ਕਹਿੰਦੇ, ਭਾਈ ਇਹ ਤਾਂ ਚੋਰੀ ਦਾ ਹੈ, ਲੈ ਜਾ ਫਿਰ, ਅਸੀਂ ਨਹੀਂ ਛੱਡ ਸਕਦੇ, ਕਿਉਂਕਿ ਇਹ ਤੂੰ ਦੱਸ ਕੇ ਨਹੀਂ ਲੈ ਕੇ ਆਇਆ, ਤੇਰੇ ਮਾਤਾ ਪਿਤਾ ਤੈਨੂੰ ਮਾਰਨਗੇ, ਨਾਰਾਜ਼ ਹੋਣਗੇ।
ਭਾਈ ਬੂੜਾ ਕਹਿੰਦਾ, ਮਹਾਰਾਜ ਮਾਤਾ ਪਿਤਾ ਤਾਂ ਬਾਅਦ ਵਿੱਚ ਮਾਰਨਗੇ, ਪਰ ਸਤਿਗੁਰੂ ਜੀ ਤੁਸੀਂ ਤਾਂ ਮੈਨੂੰ ਪਹਿਲਾਂ ਹੀ ਮਾਰ ਦਿੱਤਾ। ਸੁਣ ਕੇ ਬੜੇ ਮਹਾਰਾਜ ਜੀ ਕਹਿਣ ਲੱਗੇ ਵੀ ਉਮਰ ਤਾਂ ਬੜੀ ਛੋਟੀ ਹੈ, ਗੱਲਾਂ ਬੜੀਆਂ ਸਿਆਣੀਆਂ ਕਰਦਾ ਹੈ। ਕਹਿਣ ਲੱਗਿਆ, ਮਹਾਰਾਜ ਜੇ ਆਹੀ ਸਜ਼ਾ ਦੇਣੀ ਸੀ ਫਿਰ ਅੰਦਰ ਇੰਨੀ ਖਿੱਚ, ਇੰਨੀ ਤਾਂਘ ਕਾਹਤੋਂ ਪੈਦਾ ਕੀਤੀ? ਮਹਾਰਾਜ ਜੀ ਕਹਿਣ ਲੱਗੇ, ਭਾਈ ਤੂੰ ਬੂੜਾ ਨਹੀਂ, ਤੂੰ ਤਾਂ ਬਾਬਾ ਬੁੱਢਾ ਹੈ। ਮਹਾਰਾਜੀਆਂ ਦੀ ਅਸੀਸ ਪ੍ਰਾਪਤ ਹੋਈ, ਚਰਨਾਂ ਤੇ ਸੀਸ ਰੱਖਿਆ, ਸਤਿਗੁਰਾਂ ਨੇ ਗਿਆਨ ਦੀ ਦਾਤ ਦਿੱਤੀ। ਭਾਈ ਬੂੜਾ ਜੀ ਘਰੇ ਨਹੀਂ ਗਏ, ਮਹਾਰਾਜੀਆਂ ਦੇ ਨਾਲ ਹੀ ਚੱਲ ਕੇ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਆ ਗਏ। ਮਾਤਾ ਪਿਤਾ ਨੂੰ ਪਤਾ ਲੱਗਿਆ, ਕਰਤਾਰਪੁਰ ਸਾਹਿਬ ਵਿਖੇ ਆਏ। ਜਦੋਂ ਭਾਈ ਬੂੜਾ ਜੀ ਨੇ ਆਪਣਾ ਜੀਵਨ ਗੁਰੂ ਸਾਹਿਬ ਨੂੰ ਸਮਰਪਿਤ ਕਰ ਦਿੱਤਾ, ਫਿਰ ਮਾਤਾ ਪਿਤਾ ਨੇ ਇੱਥੇ ਹੀ ਰਹਿਣ ਦਿੱਤਾ ਸਤਿਗੁਰਾਂ ਦੀ ਸੇਵਾ ਦੇ ਵਿੱਚ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਐਸੀ ਬਖਸ਼ਿਸ਼ ਹੋਈ, ਬਾਬਾ ਬੁੱਢਾ ਸਾਹਿਬ ਜੀਆਂ ਨੂੰ ਮਹਾਰਾਜ ਜੀਆਂ ਨੇ ਕਿਹਾ, ਭਾਈ ਬੁੱਢਾ ਅਸੀਂ ਤੇਰੇ ਤੋਂ ਕਦੇ ਓਹਲੇ ਨਹੀਂ ਹੋਵਾਂਗੇ। ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੀ ਸ਼ਰਨ ਵਿੱਚ ਆਏ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਮਹਾਰਾਜ ਕੋਈ ਉਪਦੇਸ਼ ਦਿਓ। ਸਤਿਗੁਰੂ ਜੀ ਕਹਿੰਦੇ, ਤਿਨ ਕਉ ਕਿਆ ਉਪਦੇਸ਼ੀਐ ਜਿਨ ਗੁਰੂ ਨਾਨਕ ਦੇਵ। ਬਾਬਾ ਜੀ ਤੁਸੀਂ ਸਿਆਣੇ ਹੋ, ਸਾਡੇ ਤੋਂ ਵੱਡੇ ਹੋ, ਤੁਹਾਨੂੰ ਅਸੀਂ ਕੀ ਉਪਦੇਸ਼ ਦੇ ਸਕਦੇ ਹਾਂ? ਜਿਨ੍ਹਾਂ ਦੇ ਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਹਨ, ਉਹਨਾਂ ਨੂੰ ਅਸੀਂ ਕੀ ਉਪਦੇਸ਼ ਦੇਈਏ? ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਬਾਬਾ ਬੁੱਢਾ ਸਾਹਿਬ ਜੀਆਂ ਦੇ ਪਰਥਾਏ, ਕਹਿਣ ਲੱਗੇ ਗੁਰਸਿੱਖੀ ਦਾ ਥੰਮ ਹਨ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਇਹਨਾਂ ਵਰਗਾ ਹੋਰ ਕੋਈ ਨਹੀਂ ਹੈ ਜੋ ਬਾਬਾ ਬੁੱਢਾ ਸਾਹਿਬ ਜੀ ਹਨ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਦੀ ਸੇਵਾ ਵਿੱਚ ਰਹਿੰਦਿਆਂ ਮਹਾਨ ਕਾਰਜ ਬਾਬਾ ਬੁੱਢਾ ਸਾਹਿਬ ਜੀਆਂ ਨੇ ਕੀਤੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀਆਂ ਦੇ ਪਹਿਲੇ ਮੁੱਖ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਲਾਇਆ ਗਿਆ। ਛੇਵੇਂ ਪਾਤਸ਼ਾਹ ਸਤਿਗੁਰਾਂ ਦਾ ਪ੍ਰਕਾਸ਼ ਹੋਇਆ। ਜਦੋਂ ਵਿੱਦਿਆ ਪੜ੍ਹਾਉਣੀ ਸੀ, ਕਹਿਣ ਲੱਗੇ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੂੰ ਵਿੱਦਿਆ ਦਾ ਪ੍ਰਬੰਧ, ਇਹਨਾਂ ਨੂੰ ਵਿੱਦਿਆ ਕੌਣ ਦੇਵੇਗਾ? ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਪੜ੍ਹਾਉਣ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਮਹਾਰਾਜ ਮੈਂ ਤਾਂ ਘਾਈ ਆਂ, ਘਾਹ ਖੋਤਣ ਵਾਲਾ, ਮੈਂ ਇਹਨਾਂ ਨੂੰ ਵਿੱਦਿਆ ਕਿਵੇਂ ਪੜ੍ਹਾ ਸਕਦਾ? ਸਤਿਗੁਰੂ ਜੀ ਕਹਿੰਦੇ, ਬਾਬਾ ਬੁੱਢਾ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਤੋਂ ਲੈ ਕਰਕੇ ਚਾਰ ਗੁਰੂ ਸਾਹਿਬਾਨਾਂ ਤੱਕ ਜੋ ਤੁਸੀਂ ਸਿੱਖਿਆ ਹੈ, ਜੋ ਤੁਸੀਂ ਪੜ੍ਹਿਆ ਹੈ, ਉਹਨਾਂ ਦੀ ਸੇਵਾ ਵਿੱਚ ਰਹਿ ਕਰਕੇ ਉਹੀ ਇਸ ਬਾਲਕ ਨੂੰ ਪੜ੍ਹਾ ਦਿਓ, ਉਹੀ ਵਿੱਦਿਆ ਇਹਨਾਂ ਨੂੰ ਸਿਖਾ ਦਿਓ। ਸ਼ਾਸਤਰ ਵਿੱਦਿਆ, ਗੁਰਮੁਖੀ ਦੀ ਵਿੱਦਿਆ ਬਾਬਾ ਬੁੱਢਾ ਸਾਹਿਬ ਜੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਔਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਦੋ ਗੁਰੂ ਸਾਹਿਬਾਨਾਂ ਨੂੰ ਇਹ ਗੁਰਮੁਖੀ ਦੀ ਪੜ੍ਹਾਈ, ਸ਼ਾਸਤਰ ਵਿੱਦਿਆ ਦਾ ਅਭਿਆਸ ਜਿਹੜਾ ਹੈ ਬਾਬਾ ਬੁੱਢਾ ਸਾਹਿਬ ਜੀਆਂ ਨੇ ਕਰਾਇਆ।
ਛੇਵੇਂ ਪਾਤਸ਼ਾਹ ਤੱਕ ਅਪਾਰ ਬਖਸ਼ਿਸ਼ਾਂ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਪੰਜ ਗੁਰੂ ਸਾਹਿਬਾਨਾਂ ਨੂੰ ਗੁਰਿਆਈ ਦਾ ਤਿਲਕ ਜਿਹੜਾ ਹੈ ਬਾਬਾ ਬੁੱਢਾ ਸਾਹਿਬ ਜੀਆਂ ਨੇ ਲਾਇਆ। ਅਖੀਰਲਾ ਸਮਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੀ ਗੋਦ ਵਿੱਚ ਬਤੀਤ ਹੋਇਆ। ਸਤਿਗੁਰਾਂ ਦੀ ਗੋਦ ਵਿੱਚ ਆਪਣਾ ਅਖੀਰਲਾ ਸਵਾਸ ਜਿਹੜਾ ਹੈ ਬਾਬਾ ਬੁੱਢਾ ਸਾਹਿਬ ਜੀਆਂ ਨੇ ਲਿਆ ਔਰ ਸਤਿਗੁਰਾਂ ਦੀ ਜੋਤ ਵਿੱਚ ਆਪਣੀ ਜੋਤ ਜਿਹੜੀ ਸੀ ਉਹ ਭੇਟ ਕਰ ਲਈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਐਸੇ ਪੂਰਨ ਬ੍ਰਹਮ ਗਿਆਨੀ ਮਹਾਨ ਤੱਤ ਵੇਤਾ ਗੁਰੂ ਘਰ ਦੇ ਅਨੰਨ ਸੇਵਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਮੁੱਖ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀਆਂ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਧੰਨ ਗੁਰੂ ਅੰਗਦ ਦੇਵ ਸਾਹਿਬ।